ਆਹ ਦੇਖੋ ਕਲਕੱਤੇ ਦੀ ਸ਼ਾਨ, ਪੀਲੇ ਰੰਗ ਦੀ ਟੈਕਸੀ, 30-30, 40-40 ਸਾਲ ਪੁਰਾਣੀਆਂ ਹੋਣਗੀਆਂ। ਤੇ ਚੱਲ ਰਹੇ ਆ ਤੇ ਸੜਕ ਦੇ ਆਲੇ ਦੁਆਲੇ ਨਾ ਇਧਰਲੇ ਪਾਸੇ ਪਟੜੀ ਬਣੀ ਹੋਈ ਆ। ਪਟੜੀ ਮਤਲਬ ਰੇਲਵੇ ਲਾਈਨ। ਅਸਲ ਦੇ ਵਿੱਚ ਇਹ ਨਾ ਟਰੈਮ ਦੀ ਲਾਈਨ ਆ। ਪਹਿਲਾਂ ਇਹ ਗੱਲ ਦੱਸਦਾ ਵੀ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ, ਮੈਂ ਕਿਹਾ ਚੱਲ ਮੈਂ ਕੈਮਰੇ ਤੇ ਦੱਸੂਗਾ। ਜਦੋਂ ਮੈਂ ਲਾਈਟਾਂ ਤੇ ਖੜਦਾ ਸੀ ਨਾ ਰਾਹ ਦੇ ਵਿੱਚ, ਰੈਂਡਮਲੀ ਕੋਈ ਆ ਕੇ ਮੈਨੂੰ ਪੁੱਛਦਾ ਸੀ ਵੀ ਕਿੱਥੇ ਚੱਲੇ ਹੋ? ਮੈਂ ਕਿਹਾ ਜੀ ਵੀ ਸਾਡੇ ਜਾਣਕਾਰ ਨੇ ਆਜ਼ਾਦ ਹਿੰਦ ਹੋਟਲ, ਹੋਰ ਬ੍ਰਾਂਚ ਆ ਆਜ਼ਾਦ ਹਿੰਦ ਢਾਬਾ, ਆਥੈਂਟਿਕ ਪੰਜਾਬੀ ਫੂਡ। ਤੇ ਬਾਈ ਜੀ ਨੇ ਦੱਸਿਆ ਵੀ ਇਹ ਇਹਨਾਂ ਦੀ ਸਭ ਤੋਂ ਛੋਟੀ ਬ੍ਰਾਂਚ ਆ, ਤੇ ਪਰ ਇਹਨਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਵੈਸਟ ਬੰਗਾਲ ਤੇ ਪਿਛਲੇ 2 ਦਿਨਾਂ ਤੋਂ ਬਾਈ ਗੋਪਾਲ, ਜਿਹੜਾ ਆਪਣਾ ਫਰੈਂਡ ਆ ਵੈਸਟ ਬੰਗਾਲ ਦਾ, ਭਜਨ ਘਾਟ ਦੇ ਵਿੱਚ ਰਹਿੰਦਾ ਉਹ, ਇੱਥੋਂ ਬੰਗਲਾਦੇਸ਼ ਦਾ ਬਾਰਡਰ 100-200 ਮੀਟਰ ਆ ਸਾਰਾ, ਇੱਥੇ ਉਹਨਾਂ ਦਾ ਪਿੰਡ ਵਸਿਆ ਹੋਇਆ। ਪਿਛਲੇ 2 ਦਿਨਾਂ ਤੋਂ ਆਪਾਂ ਉਹਨਾਂ ਦੇ ਪਿੰਡ 'ਚ ਘੁੰਮ ਰਹੇ ਹਾਂ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਆਪਣਾ ਆਖਰੀ ਦਿਨ ਆ। ਇੱਥੋਂ ਆਪਣਾ ਇੱਕ ਫਰੈਂਡ ਹੋਰ ਆ, ਉਹਨੂੰ ਅਸੀਂ ਪਿਆਰ ਨਾਲ ਮਾਸਟਰ ਜੀ ਕਹਿੰਦੇ ਆ। ਉਹ ਵੀ ਜਦੋਂ ਅਸੀਂ ਸਿੱਕਮ 'ਚ ਘੁੰਮ ਰਹੇ ਸੀ ਤਾਂ ਮਾਸਟਰ ਜੀ ਨਾਲ ਉੱਥੇ ਸਾਡੀ ਯਾਰੀ ਪਈ ਸੀ। ਇਸੇ ਪਿੰਡ ਦਾ ਬਾਈ ਉਹ ਰਹਿਣ ਵਾਲਾ ਤੇ ਇਹ ਬਾਈ ਦਾ ਨਾਮ ਹੈਗਾ ਜੀ ਸ਼ੁਭੰਕਰ। ਇਹ ਸਾਨੂੰ ਮਾਸਟਰ ਜੀ ਦੇ ਕੋਲ ਲੈ ਕੇ ਚੱਲਿਆ। ਉਹਨੂੰ ਅਸੀਂ ਮਾਸਟਰ ਜੀ ਤਾਂ ਕਹਿੰਦੇ ਆ ਕਿਉਂਕਿ ਉਹ ਬੱਚਿਆਂ ਨੂੰ ਪੇਪਰਾਂ ਦੀਆਂ ਤਿਆਰੀਆਂ ਕਰਾਉਂਦੇ ਨੇ ਤੇ ਬਹੁਤ ਉਹਨਾਂ ਦੇ ਪੜ੍ਹਾਏ ਹੋਏ ਜਵਾਕ ਕੋਈ ਰੇਲਵੇ 'ਚ, ਕੋਈ ਆਰਮੀ ਦੇ ਵਿੱਚ, ਇੱਥੇ ਪਿੰਡ 'ਚ ਹੀ ਤੁਰੇ ਫਿਰਦੇ ਨੇ। ਕਾਫੀ ਜਵਾਕ ਤਾਂ ਜਿਹੜੇ ਮਤਲਬ ਆਰਮੀ ਦੇ ਛੁੱਟੀਆਂ ਤੋਂ ਆਏ ਹੋਏ ਨੇ ਜਾਂ ਕਿਵੇਂ ਵੀ, ਮਤਲਬ ਉਹਦੇ ਸਟੂਡੈਂਟ ਨੇ, ਕਾਫੀ ਤਕੜੀਆਂ ਪੋਸਟਾਂ ਤੇ ਨੇ। ਉਹ ਬਾਈ ਦਾ ਵੀ ਪੇਪਰ ਦੋ ਵਾਰੀ ਕਲੀਅਰ ਹੋ ਗਿਆ, ਪਰ ਇੰਟਰਵਿਊ ਦੇ ਵਿੱਚੋਂ ਬਾਈ ਉਹ ਰਹਿ ਗਿਆ ਸੀ। ਸ਼ੁਭੰਕਰ ਵੀ ਮਾਸਟਰ ਜੀ ਦਾ, ਆਪ ਵੀ ਉਸਕੇ ਸਟੂਡੈਂਟ ਹੋ ਨਾ? ਬਾਈ ਵੀ ਸ਼ੁਭੰਕਰ ਦਾ, ਸ਼ੁਭੰਕਰ ਮਤਲਬ ਮਾਸਟਰ ਜੀ ਦਾ ਸਟੂਡੈਂਟ ਆ। ਮਾਸਟਰ ਜੀ ਦੇ ਕੋਲ ਚੱਲਦੇ ਆ, ਉਹਨਾਂ ਨੂੰ ਆਖਰੀ ਵਾਰੀ ਮਿਲ ਕੇ, ਉਹਨਾਂ ਦਾ ਪਿੰਡ ਇੱਥੋਂ 6 ਕੁ ਕਿਲੋਮੀਟਰ ਆ। ਉਹਨਾਂ ਨੂੰ ਮਿਲਣ ਤੋਂ ਬਾਅਦ ਫਿਰ ਮੈਂ ਆਪਣਾ ਇੱਥੋਂ ਸਮਾਨ ਚੱਕ ਕੇ ਅਸੀਂ ਲੰਘ ਜਾਂਗੇ ਕਲਕੱਤੇ ਵਾਲੇ ਪਾਸੇ ਨੂੰ। ਤੇ ਕਲਕੱਤੇ ਦੇ ਵਿੱਚ ਜਿਹੜੇ ਸਾਨੂੰ ਪੰਜਾਬੀ ਵੀਰ ਉਡੀਕੀ ਜਾਂਦੇ ਨੇ ਹਨਾ, ਉਹਨਾਂ ਕੋਲ ਰਹਿਣਾ ਆ ਤੇ ਨੇੜੇ ਤੇੜੇ ਦਾ ਏਰੀਆ ਸਾਰਾ ਆਪਾਂ ਫਿਰ ਉੱਥੇ ਘੁੰਮਾਂਗੇ। ਅਗਲੇ ਪੰਜ ਛੇ ਬਲੌਗ ਫਿਰ ਸਾਰੇ ਕਲਕੱਤੇ ਦੇ ਹੀ ਆਉਣਗੇ। ਤੇ ਕਲਕੱਤੇ ਦੇ ਵਿੱਚ ਘੁੰਮਦੇ ਘੁੰਮਦੇ ਤੁਹਾਨੂੰ ਇੱਕ ਆਪਾਂ ਸਰਪ੍ਰਾਈਜ਼ ਵੀ ਦਵਾਂਗੇ ਵੀ ਕਲਕੱਤੇ ਤੋਂ ਬਾਅਦ ਆਪਾਂ ਕਿੱਥੇ ਚੱਲੇ ਆ। चलें सर मास्टर जी के पास। ਮਾਸਟਰ ਜੀ ਦਾ ਨਾਮ ਹੈ ਕੌਸ਼ਿਕ ਪਾਲ, ਮੈਂ ਨਾਂ ਭੁੱਲ ਜਾਂਦਾ ਉਹਨੂੰ, ਬਸ ਅਸੀਂ ਉਹਨੂੰ ਮਾਸਟਰ ਜੀ, ਮਾਸਟਰ ਜੀ ਕਹਿੰਦੇ ਆ। ਮਾਸਟਰ ਜੀ ਦੇ ਆਪਾਂ ਜਿਹੜਾ ਕੈਂਪ ਆ ਜਾਂ ਜਿੱਥੇ ਸਟੱਡੀ ਕਰਾਉਂਦੇ ਨੇ ਜਵਾਕਾਂ ਨੂੰ, ਉੱਥੇ ਮੈਂ ਬਾਈ ਜੀ ਨੂੰ ਮਿਲਣ ਆ ਗਿਆ। ਤੇ ਸਾਡੀ ਸਲਾਹ ਬਣਦੀ ਆ ਜਾਂ ਪਲਾਨ ਬਣਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਗ੍ਹਾ ਦੇ ਉੱਤੇ ਅਸੀਂ ਘੁੰਮਣ ਜਾਣਾ, ਤੇ ਇਹਨਾਂ ਨੇ ਤਾਂ ਜਾਣਾ ਹੀ ਜਾਣਾ। ਜੇ ਮੇਰੇ ਕੋਲ ਟਾਈਮ ਲੱਗਿਆ ਤਾਂ ਮੈਂ ਵੀ ਆਪਕੋ ਜੁਆਇਨ ਕਰੂੰਗਾ। ਠੀਕ ਹੈ? ਇਹ ਬੱਚੇ ਬੈਠੇ ਨੇ ਅੰਦਰ, ਇੰਨਾ ਬੱਚਾ ਸਟੂਡੈਂਟ ਮਾਸਟਰ ਜੀ ਦੇ ਕੋਲ ਸਟੱਡੀ ਕਰਦਾ। ਠੀਕ ਹੈ। ये सारे यहीं से हैं, इसी गांव से या नज़दीक नज़दीक एरिया से भी आते हैं?
नज़दीक एरिया में।
अच्छा, तो ये सारे आफ्टर प्लस 2 वाले हैं?
है, आफ्टर।
आफ्टर प्लस 2 वाले जो टेस्ट की, जो सरकारी गवर्नमेंट पे।
गवर्नमेंट जॉब के लिए तैयारी कर रहा है यहाँ पर।
ਚਲ, ਬਾਕੀ ਬਾਈ ਬਹੁਤ ਮਿਹਨਤੀ ਨੇ ਤੇ ਜਵਾਕਾਂ ਨੂੰ ਪੜ੍ਹਾਉਣਾ ਕੋਈ ਮਜ਼ਾਕ ਨਹੀਂ ਹੁੰਦਾ। ਇਹ ਸਾਰਾ ਫਿਊਚਰ ਆਪਣੇ ਦੇਸ਼ ਦਾ। ਤੇ जवाकों के साथ, बच्चों के साथ सीरियस रहते हो या मजाक भी करते हो?
मजाक भी करते हूँ।
करते हो मजाक, बस ठीक है। ਪੜ੍ਹਾਈ ਦੇ ਨਾਲ ਨਾਲ ਮਜ਼ਾਕ ਵੀ ਚੱਲਣਾ ਜ਼ਰੂਰੀ ਹੈ। ठीक है मास्टर जी, मिलेंगे अभी दोबारा आए तो। ਓਕੇ ਬਾਈ। ਚਲੋ, ਤੇ ਇਸ ਘਰ ਦੇ ਵਿੱਚ ਆਪਾਂ ਪਿਛਲੇ 2 ਦਿਨਾਂ ਤੋਂ ਰੁਕੇ ਹੋਏ ਆ। ਅੱਜ ਆਪਣਾ ਇੱਥੇ ਤੀਜਾ ਦਿਨ ਆ। ਇੱਥੋਂ ਆਪਾਂ ਅੱਜ ਚੱਲਣ ਲੱਗੇ ਆ। ਇਹ ਸੀ ਆਪਣਾ ਕਮਰਾ, ਸਮਾਨ ਸਾਰਾ ਮੈਂ ਮੋਟਰਸਾਈਕਲ ਤੇ ਪੈਕ ਕਰਤਾ। ਇੱਧਰ ਆਂਟੀ ਜੀ ਰਸੋਈ ਦਾ ਕੰਮਕਾਜ ਕਰ ਰਹੇ ਨੇ ਤੇ ਸਾਡੇ ਕਹਿੰਦੇ ਤੁਸੀਂ ਠਾਕੁਰ ਜੀ ਦੀ ਵੀਡੀਓ ਬਣਾ ਲਓ। ਜਿਵੇਂ ਆਪਾਂ ਭਗਵਾਨ ਕਹਿੰਦੇ ਆ, ਰੱਬ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਤਾਂ ਇਹ ਠਾਕੁਰ ਜੀ ਕਹਿੰਦੇ ਨੇ। ਲਓ, ਕਰੋ ਤੁਸੀਂ ਵੀ ਦਰਸ਼ਨ। ਬਹੁਤ ਸੋਹਣਾ ਇਹਨਾਂ ਨੇ ਐਵੇਂ ਪਾਲਕੀ ਬਣਾਈ ਹੋਈ ਆ ਤੇ ਸਵੇਰੇ ਸਵੇਰੇ ਰੋਜ਼ ਪੂਜਾ ਕਰਦੇ ਨੇ। ਹੁਣ ਵੀ ਸੰਖ ਵਜਾ ਕੇ ਹਟੇ ਨੇ। ਇੱਧਰਲੇ ਪਾਸੇ ਪ੍ਰਸ਼ਾਦ ਵੀ ਪਿਆ ਸੇਬ ਕੇਲਿਆਂ ਦਾ ਤੇ ਇੱਧਰ ਸਾਡੇ ਸੋਹਣੇ ਜਿਹੇ ਆਂਟੀ ਜੀ ਤਿਆਰ ਹੋ ਰਹੇ ਨੇ। ਠੀਕ ਹੈ ਜੀ, ਸਬਜ਼ੀ ਤਿਆਰ ਹੋ ਰਹਾ ਹੈ। ਇੱਧਰ ਉੱਪਰ ਵੀ ਫੋਟੋਆਂ ਲੱਗੀਆਂ ਨੇ। ਠੀਕ ਹੈ ਆਂਟੀ, ਭਾਲੋ ਭਾਲੋ ਜੀ, ਭਾਲੋ। ਚਲੋ ਜੀ, ਇੱਧਰ ਆਪਣਾ ਮੈਨੂੰ ਲੱਗਦਾ ਲੰਚ, ਇਹ ਲੰਚ ਹੈ ਮੇਰਾ। ਬਾਈ ਹੋਰਾਂ ਨੇ ਖਵਾ ਖਵਾ ਕੇ ਯਾਰ ਮੇਰਾ 2-3 ਕਿਲੋ ਭਾਰ ਵਧਾਤਾ ਯਾਰ। ठीक है, आएंगे कभी दोबारा, ठीक है। हाँ, गोपाल, उसी की शॉप पे जा रहा हूँ। ठीक है अंकल जी, हाँ ओके, हाँ ठीक है जी, okay, thank you, bye bye. ਵਧੀਆ ਬੰਦੇ ਸੀ, ਹਿੰਦੀ ਹੁੰਦੀ ਨਹੀਂ ਬੋਲਦੇ ਜਮਾਂ ਵੀ। ਬਸ 2-3 ਦਿਨ ਜਿੰਨੀ ਵੀ ਗੱਲ ਹੋਈ, ਉਹ ਆਪਦੀ ਗੱਲ ਕਹਿ ਦਿੰਦੇ ਸੀ, ਮੈਂ ਆਪਦੀ ਗੱਲ ਕਹਿ ਦਿੰਦਾ ਸੀ। ਜਿੰਨੀ ਕੁ ਸਮਝ ਆ ਗਈ, ਓਨੀ ਕੁ ਅਸੀਂ ਹੂੰ ਹਾਂ ਕਰ ਦਿੰਦੇ ਸੀ। ਤੇ ਚਲੋ ਹੁਣ ਤਾਂ ਇਹਨਾਂ ਨੂੰ ਪਤਾ ਹੀ ਆ ਵੀ ਮੈਂ ਕਹਿ ਰਿਹਾ ਵੀ ਮੈਂ ਜਾ ਰਿਹਾ ਜੀ, ਫੇਰ ਕਦੇ ਆਵਾਂਗੇ, ਤਾਂ ਕਰਕੇ ਉਹ ਹਾਂ ਹਾਂ ਕਰੀ ਜਾਂਦੇ ਸੀ। ਗੋਪਾਲ ਹੀ ਇਕੱਲਾ ਹਿੰਦੀ ਬੋਲਦਾ। ਇਹ ਗੋਪਾਲ ਦੇ ਤਾਇਆ ਜੀ ਸੀ, ਇਹਨਾਂ ਨੂੰ ਵੀ ਨਹੀਂ ਹਿੰਦੀ ਆਉਂਦੀ। ਗੋਪਾਲ ਦੇ ਮੰਮੀ ਡੈਡੀ ਨੂੰ ਵੀ ਨਹੀਂ ਹਿੰਦੀ ਆਉਂਦੀ। ਤੇ ਗੋਪਾਲ ਦੇ ਮਤਲਬ ਫਰੈਂਡ ਸਰਕਲ ਦੇ ਵਿੱਚ ਇੱਕ ਮਾਸਟਰ ਜੀ ਮਾੜੀ ਮੋਟੀ ਹਿੰਦੀ ਬੋਲਦੇ ਨੇ, ਬਾਕੀ ਸਾਰੇ ਬੰਗਾਲੀ ਹੀ ਬੋਲਦੇ ਨੇ। ਹੁਣ ਗੋਪਾਲ ਜੀ, हाँ जी, बड़ा ज़्यादा हो गया यार खाना, पेट भर गया। नहीं नहीं, चाय तो नहीं पीऊँगा। वैसे मैं रुकता हूँ आपके पास 5 मिनट, फिर चले जाऊँगा। ठीक है, मिलेंगे कभी दोबारा। वो हमारा प्लान बना था दूसरे वाला, चलेंगे हम। ठीक है, ठीक है भाई, ओके जी, ਚਲੋ।
ਬਾਈ ਹੋਰਾਂ ਨੇ ਖਵਾ ਖਵਾ ਕੇ ਮੇਰਾ ਢਿੱਡ ਪਾੜਨ ਵਾਲਾ ਕਰਤਾ, ਸਹੁੰ ਲੱਗੇ ਯਾਰ। ਮੈਂ ਨਾ ਅਸਲ ਦੇ ਵਿੱਚ ਬਹੁਤ ਘੱਟ ਖਾ ਕੇ ਰਾਜ਼ੀ ਹਾਂ, ਤਾਂ ਹੀ ਜਦੋਂ ਮੈਂ ਨਾਰਥ ਈਸਟ ਵਾਲੇ ਪਾਸੇ ਘੁੰਮਦਾ ਹੁੰਦਾ ਨਾ, ਤਾਂ ਮੈਂ ਉੱਥੇ ਵਧੀਆ ਸਰਵਾਈਵ ਕਰ ਲੈਂਦਾ। ਗੋਪਾਲ ਦਾ ਪਿੰਡ ਨਾ ਮੇਨ ਰੋਡ ਤੋਂ 30 ਕਿਲੋਮੀਟਰ ਅੰਦਰ ਆ ਕੇ ਬਣਿਆ ਹੋਇਆ ਸੀ, ਤੇ ਹੁਣ ਪਹਿਲਾਂ ਆਪਾਂ 30 ਕਿਲੋਮੀਟਰ ਸਾਰੇ ਕ੍ਰਾਸ ਕਰਨੇ ਆ, ਫਿਰ ਆਪਾਂ ਵੱਡੇ ਹਾਈਵੇ ਤੇ ਚੜ੍ਹ ਜਾਂਗੇ ਜਿਹੜਾ ਕਲਕੱਤੇ ਨੂੰ ਜਾਂਦਾ। ਅੱਜ ਆਪਾਂ ਨੂੰ ਟ੍ਰੈਫਿਕ ਬਹੁਤ ਦੇਖਣ ਨੂੰ ਮਿਲੂਗਾ। 30 ਕਿਲੋਮੀਟਰ ਪਹਿਲਾਂ ਇਹ ਵਾਲਾ, ਜਿਹਦੇ ਵਿੱਚ ਕੁਛ ਕੁ ਭੀੜੀਆਂ ਸੜਕਾਂ ਨੇ ਤੇ ਕੁਛ ਕੁ ਟ੍ਰੈਫਿਕ ਆ। ਉਸ ਤੋਂ ਬਾਅਦ ਜਦੋਂ ਆਪਾਂ ਕਲਕੱਤੇ ਦੇ ਨੇੜੇ ਲੱਗ ਗਏ, ਬਾਕੀ ਟ੍ਰੈਫਿਕ ਆਪਾਂ ਨੂੰ ਉੱਥੇ ਮਿਲੂਗਾ, ਜਿਵੇਂ ਬੰਬੇ ਦੇ ਵਿੱਚ ਹੋਇਆ ਸੀ। ਬੰਬੇ 'ਚ 30 ਕਿਲੋਮੀਟਰ ਪਹਿਲਾਂ ਜਿੱਥੋਂ ਥਾਣੇ ਸ਼ੁਰੂ ਹੁੰਦਾ, ਉੱਥੋਂ ਟ੍ਰੈਫਿਕ ਮਿਲ ਗਿਆ ਮੈਨੂੰ, ਤੇ ਫੁੱਲ ਟ੍ਰੈਫਿਕ ਸੀ, ਫੁੱਲ। 2-2.5 ਘੰਟੇ ਲੱਗ ਗਏ ਮੈਨੂੰ 25-30 ਕਿਲੋਮੀਟਰ ਨੂੰ, ਕਿਉਂਕਿ ਉੱਥੇ ਤਾਂ ਕੁਝ ਜ਼ਿਆਦਾ ਹੀ ਟ੍ਰੈਫਿਕ ਹੈ ਯਾਰ, ਲੋਕ ਹਿਲਦੇ ਹੀ ਨਹੀਂ ਹੈਗੇ ਸੜਕਾਂ ਤੋਂ। ਇੱਕ ਲਾਈਟ ਨੂੰ ਪਾਰ ਕਰਨ ਵਾਸਤੇ ਤੁਹਾਨੂੰ ਚਾਰ ਚਾਰ ਵਾਰੀ ਖੜ੍ਹਨਾ ਪੈਂਦਾ। ਮੈਂ ਕਦੇ ਜ਼ਿੰਦਗੀ 'ਚ ਕਲਕੱਤੇ ਗਿਆ ਨਹੀਂ ਹੈਗਾ, ਪਰ ਕਲਕੱਤੇ ਦਾ ਨਾਮ ਜਿਹਾ ਸੁਣ ਕੇ ਮੇਰੇ ਦਿਮਾਗ 'ਚ ਨਾ ਐਵੇਂ ਦੀ ਇਮੇਜ ਬਣੀ ਹੋਈ ਆ ਵੀ ਉੱਥੇ ਬਹੁਤ ਟ੍ਰੈਫਿਕ ਹੋਊਗਾ ਬਾਈ। ਕਲਕੱਤੇ ਨੂੰ ਤੇ ਟ੍ਰੈਫਿਕ ਦੇ ਵਿੱਚ ਵੀ ਘੁੰਮਣਾ ਬਹੁਤ ਔਖਾ। ਜੇ ਚੱਜ ਨਾਲ ਵੀਡੀਓ ਬਣਾਉਣੀ ਆ ਫਿਰ ਤਾਂ ਐਂ ਹੁੰਦਾ ਵੀ ਮੋਟੀਆਂ-ਮੋਟੀਆਂ ਥਾਵਾਂ ਜਿਹੀਆਂ ਦੇਖ ਲਓ, ਪਰ ਜੇ ਚੰਗੀ ਤਰ੍ਹਾਂ ਡੀਪ ਘੁੰਮਣਾ ਫਿਰ ਤੁਹਾਡੇ ਕੋਲ ਆਪਦਾ ਪਰਸਨਲ ਸਾਧਨ ਹੋਣਾ ਚਾਹੀਦਾ, ਚਾਹੇ ਮੋਟਰਸਾਈਕਲ ਜਾਂ ਫਿਰ ਰੈਂਟ ਤੇ ਟੈਕਸੀ ਕਰ ਲਓ। ਕਿਸੇ ਬਹੁਤ ਵੱਡੇ ਸ਼ਹਿਰ ਦੇ ਵਿੱਚ ਦੀ ਮੈਂ ਲੰਘ ਰਿਹਾ, ਸ਼ਹਿਰ ਦਾ ਨਾਮ ਵੀ ਨਹੀਂ ਪਤਾ। ਅੱਛਾ, ਰਾਣਾ ਘਾਟ ਆ, ਸ਼ਹਿਰ ਦਾ ਨਾਮ ਹੈਗਾ ਜੀ ਰਾਣਾ ਘਾਟ। ਅੱਜ ਸ਼ਹਿਰ ਬੰਦ ਬੰਦ ਜਿਹਾ ਪਿਆ, ਨਹੀਂ ਤਾਂ ਇੱਧਰਲੇ ਪਾਸੇ ਮੈਨੂੰ ਲੱਗਦਾ ਵੀ ਜੇ ਮੈਂ ਆ ਜਾਂਦਾ ਤਾਂ ਫਸ ਜਾਂਦਾ, ਬਹੁਤ ਜ਼ਿਆਦਾ ਟ੍ਰੈਫਿਕ ਹੋਣੀ ਸੀ। ਪਿਛਲੇ 1.5 ਕਿਲੋਮੀਟਰ ਤੋਂ ਸ਼ਹਿਰ ਦੇ ਵਿੱਚ ਹੀ ਗੇੜਾ ਕੱਢ ਰਿਹਾ ਮੈਂ। ਆਹ ਦੇਖੋ, ਆਲੇ ਦੁਆਲੇ ਸਾਰੀਆਂ ਦੁਕਾਨਾਂ ਬੰਦ ਨੇ। ਦੁਪਹਿਰੇ ਇਹ 2-2 ਘੰਟਿਆਂ ਵਾਸਤੇ ਬਾਜ਼ਾਰ ਬੰਦ ਕਰਕੇ ਘਰੇ ਜਾ ਵੜਦੇ ਨੇ। ਤੇ ਬਾਈ ਮਾੜੀ ਜਿਹੀ ਥਾਂ, ਦੁਪਹਿਰੇ ਇਹ 2-2 ਘੰਟਿਆਂ ਵਾਸਤੇ ਬਾਜ਼ਾਰ ਬੰਦ ਕਰਕੇ ਘਰੇ ਜਾ ਵੜਦੇ ਨੇ, ਫਿਰ 4 ਕੁ ਵਜੇ ਖੋਲ੍ਹਦੇ ਨੇ ਇਹ। ਇਸ ਟਾਈਮ 3:30 ਵਜੇ ਦਾ ਟਾਈਮ ਹੋਇਆ ਪਿਆ। ਰਾਣਾ ਘਾਟ ਸ਼ਹਿਰ ਆਪਾਂ ਕ੍ਰਾਸ ਕਰ ਲਿਆ ਤੇ ਇਸ ਟਾਈਮ ਆਪਾਂ ਵੱਡੇ ਹਾਈਵੇ ਤੇ ਆ ਗਏ ਜੀ, ਨੈਸ਼ਨਲ ਹਾਈਵੇ 12 ਦੇ ਉੱਤੇ। ਆਹ ਦੇਖੋ, ਜਿਵੇਂ ਨੈਸ਼ਨਲ ਹਾਈਵੇ ਤੇ ਆਏ, ਨਾਲ ਦੀ ਨਾਲ ਟਰੱਕ ਦੇਖਣ ਨੂੰ ਮਿਲ ਗਏ। ਇਹ ਸਿੱਧਾ ਹਾਈਵੇ ਜਾਂਦਾ ਜੀ ਕਲਕੱਤੇ ਨੂੰ। ਕਲਕੱਤਾ ਇੱਥੋਂ ਹੈਗਾ 93 ਕਿਲੋਮੀਟਰ। ਤੇ 93 ਕਿਲੋਮੀਟਰ ਦਿਖਾਉਣ ਵਾਸਤੇ, 93 ਕਿਲੋਮੀਟਰ ਜਾਣ ਵਾਸਤੇ 2.5 ਘੰਟੇ ਦਿਖਾ ਰਿਹਾ। ਤੁਸੀਂ ਸੋਚ ਲਓ ਵੀ ਕਿੰਨਾ ਕੁ ਟ੍ਰੈਫਿਕ ਹੋਊਗਾ ਰਾਹ 'ਚ। ਹੌਲੀ ਹੌਲੀ ਚੱਲਾਂਗੇ। Kolkata.
ਕਲਕੱਤੇ ਸ਼ਹਿਰ ਪਹੁੰਚਣ ਵਾਸਤੇ ਇੱਕ ਸ਼ਾਰਟਕਟ ਦਿਖਾਉਣ ਲੱਗ ਗਿਆ ਸੀ ਮੈਪ, ਮੈਂ ਤਾਂ ਇੱਧਰ ਦੀ ਪਾ ਲਿਆ। ਸਾਰੇ ਸ਼ਹਿਰ ਦੀ ਟ੍ਰੈਫਿਕ ਕੱਟ ਕੇ ਇੱਧਰ ਦੀ ਲੈ ਕੇ ਜਾਊਗਾ, ਬਾਕੀ ਪਤਾ ਨਹੀਂ ਕਿੱਥੇ ਜਾ ਕੇ ਨਿਕਲੂਗਾ ਇਹ। ਹਜੇ ਵੀ 25 ਕਿਲੋਮੀਟਰ ਪਿਆ ਬਾਈ ਹੋਰਾਂ ਦਾ ਢਾਬਾ। ਇਸ ਟ੍ਰੈਫਿਕ ਤੋਂ ਪਤਾ ਲੱਗਦਾ ਜੀ ਕਿ ਕਲਕੱਤੇ ਸ਼ਹਿਰ ਦੇ ਆਪਾਂ ਨੇੜੇ ਲੱਗ ਗਏ ਆ। ਉੱਪਰਲੇ ਪਾਸੇ ਆ ਪਿੱਲਰ ਬਣੀ ਜਾਂਦੇ ਨੇ, ਮੈਨੂੰ ਲੱਗਦਾ ਮੈਟਰੋ ਵਾਲੇ ਨੇ ਇਹ। 25 ਕਿਲੋਮੀਟਰ ਜਾਣਾ, 56 ਮਿੰਟ ਦਾ ਰਾਹ ਦਿਖਾ ਰਿਹਾ। ਯਾਰ ਇੱਕ ਵਾਰੀ ਫੋਨ ਕਰਦਾ ਮੈਂ ਬਾਈ ਹੋਰਾਂ ਨੂੰ ਵੀ ਤੁਹਾਡੇ ਕੋਲ ਮੈਂ 7 ਕੁ ਵਜੇ ਨੂੰ ਪਹੁੰਚ ਜਾਊਂਗਾ। ਹਾਲਾਂਕਿ ਟਾਈਮ 6:30 ਦਿਖਾ ਰਿਹਾ, ਪਰ ਫਿਰ ਵੀ ਕੋਈ ਪਤਾ ਨਹੀਂ। ਬਾਈ ਹੋਰਾਂ ਨਾਲ ਫੋਨ ਤੇ ਗੱਲ ਹੋ ਗਈ, ਕਹਿੰਦੇ ਆ ਜਾਓ, ਮੋਸਟ welcome, ਤੁਹਾਨੂੰ ਉਡੀਕੀ ਜਾਂਦੇ ਆ। 7 ਵਜੇ ਦਾ ਮੈਂ ਟਾਈਮ ਦੇਤਾ, 7 ਵਜੇ ਦਾ। ਬਾਕੀ ਹੁਣ ਤੋਂ ਬਾਅਦ ਬਹੁਤ ਘੈਂਟ ਘੈਂਟ ਚੀਜ਼ਾਂ ਸ਼ੁਰੂ ਹੋ ਜਾਣਗੀਆਂ ਵੀਡੀਓ ਦੇ ਵਿੱਚ। ਕਲਕੱਤਾ ਸ਼ਹਿਰ ਘੁਮਾਵਾਂਗੇ ਤੁਹਾਨੂੰ ਚੰਗੀ ਤਰ੍ਹਾਂ। ਉਸ ਤੋਂ ਪਹਿਲਾਂ ਜਿਹੜੇ ਏਰੀਏ ਵਿੱਚ ਦੀ ਆਪਾਂ ਆਏ ਆ ਨਾ, ਉਹ ਟੂਰਿਸਟ ਏਰੀਆ ਨਹੀਂ ਹੈਗਾ। ਉੱਧਰਲੇ ਪਾਸੇ ਦਾਰਜਲਿੰਗ ਵਾਲਾ ਏਰੀਆ ਟੂਰਿਸਟ ਵਾਲਾ ਸੀ, ਉੱਧਰ ਆਪਾਂ ਗਏ ਨਹੀਂ ਹੈਗੇ। ਬਾਕੀ ਨਾਰਮਲ ਥਾਵਾਂ ਸੀ ਤੇ ਇੱਕ ਮੁਰਸ਼ੀਦਾਬਾਦ ਥੋੜ੍ਹਾ ਜਿਹਾ ਦੇਖਣ ਵਾਲੀ ਥਾਂ ਸੀ ਇੱਕ, ਆਪਾਂ ਉਹ ਦੇਖ ਕੇ ਆਏ ਆ। ਪਰ ਇਸ ਤੋਂ ਬਾਅਦ ਤੁਹਾਨੂੰ ਬਹੁਤ ਘੈਂਟ ਘੈਂਟ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਮੋਟਰਸਾਈਕਲ ਨੂੰ ਬਸ ਇੰਨੀ ਕੁ ਸੌਖ ਹੋ ਜਾਂਦੀ ਆ ਵੀ ਟੇਢਾ ਵਿੰਗਾ ਜਿਹਾ ਹੋ ਕੇ ਲੰਘ ਜਾਂਦਾ, ਗੱਡੀਆਂ ਖੜੀਆਂ ਰਹਿੰਦੀਆਂ ਨੇ। ਇਸ ਕਰਕੇ ਜਿਹੜਾ ਮੋਟਰਸਾਈਕਲ ਤੇ ਘੰਟਾ ਦਿਖਾ ਰਿਹਾ ਨਾ, ਤੇ ਜੇ ਗੱਡੀ ਤੇ ਜਾਣਾ ਹੋਵੇ ਤਾਂ 1.5 ਘੰਟਾ ਦਿਖਾਊ। ਪਹਿਲਾਂ ਯਾਰ ਮੈਂ ਇੱਕ ਮੋੜ ਗਲਤ ਮੁੜ ਗਿਆ, ਉਹਨੇ ਮੇਰਾ ਟਾਈਮ ਖਰਾਬ ਕਰਤਾ। ਵੱਡੇ ਸ਼ਹਿਰ 'ਚ ਹੁਣ ਇਹ ਨਹੀਂ ਪਤਾ ਲੱਗਦਾ ਵੀ ਸੜਕ ਦੇਖੀਏ ਕਿ ਮੈਪ ਦੇਖੀਏ। ਬੱਸਾਂ ਦੇਖੋ ਤੁਸੀਂ, ਫੁੱਲ ਐਡਵਰਟਾਈਜ਼ਮੈਂਟ ਕੀਤੀ ਹੋਈ ਆ। ਕਲਕੱਤੇ ਦੀ ਸ਼ਾਨ ਦਿਖਾਵਾਂ, ਇਹ ਆ ਜੀ ਸਾਹਮਣੇ ਕਲਕੱਤੇ ਦੀ ਸ਼ਾਨ, ਪੀਲੇ ਰੰਗ ਦੀਆਂ ਟੈਕਸੀਆਂ। ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਣੀਆਂ ਇਹ, ਸਿਰਫ ਤੇ ਸਿਰਫ ਕਲਕੱਤੇ 'ਚ ਦੇਖਣ ਨੂੰ ਮਿਲਣਗੀਆਂ। ਉਹ ਵੀ ਅੰਬੈਸਡਰ ਕਾਰਾਂ ਨੇ ਇਹ, ਦੂਜੀਆਂ ਕਾਰਾਂ ਨਹੀਂ ਹੈਗੀਆਂ, ਅੰਬੈਸਡਰ ਕਾਰਾਂ ਨੇ। ਆਹ ਦੇਖੋ ਕਿੰਨੇ ਕਿੰਨੇ ਸਾਲ ਪੁਰਾਣੀਆਂ ਹੋਣਗੀਆਂ।
ਇਹੋ ਜਿਹੀਆਂ ਸਿਰਫ ਇੱਥੇ ਹੀ ਚੱਲਦੀਆਂ ਨੇ, ਨਾ ਬੰਬੇ 'ਚ। ਬੰਬੇ 'ਚ ਵੀ ਹੋਰ ਗੱਡੀਆਂ ਨੇ, ਉੱਥੇ ਕਾਲੀਆਂ ਗੱਡੀਆਂ ਨੇ, ਉਹਨਾਂ ਦੀ ਛੱਤ ਪੀਲੀ ਹੁੰਦੀ ਆ। ਇੱਥੇ ਪੂਰੀ ਗੱਡੀ ਪੀਲੀ ਆ। ਹਰੇਕ ਪੀਲੇ ਰੰਗ ਦੀ ਟੈਕਸੀ ਦੇ ਪਿੱਛੇ ਲਿਖਿਆ ਹੋਇਆ ਯਾਤਰੀ ਸਾਥੀ। ਇੱਕ ਉਹ ਲੰਘ ਗਈ ਪਰਾਂ ਦੀ, ਮੈਨੂੰ ਲੱਗਦਾ ਵੀ ਐਪਲੀਕੇਸ਼ਨ ਹੋਣੀ ਯਾਤਰੀ ਸਾਥੀ, ਉੱਥੋਂ ਇਹ ਬੁੱਕ ਹੁੰਦੀ ਹੋਣੀ। ਉਹ ਆ ਗਿਆ ਜੀ ਸਾਹਮਣੇ ਕਲੌਕ ਟਾਵਰ, ਕਿੱਡਾ ਸੋਹਣਾ ਬਣਿਆ ਹੋਇਆ। ਰਾਤ ਨੂੰ ਇੰਨਾ ਸਾਫ਼ ਨਾ ਦਿਖਦਾ ਹੋਵੇ। ਬਾਕੀ ਮੋਟਰਸਾਈਕਲ ਤੇ ਤੁਹਾਨੂੰ ਮੈਂ ਅੱਜ ਹੀ ਘੁਮਾ ਰਿਹਾ ਕਲਕੱਤਾ, ਬਾਕੀ ਕੋਈ ਪਤਾ ਨਹੀਂ ਮੋਟਰਸਾਈਕਲ ਤੇ ਘੁੰਮਾਂਗੇ ਜਾਂ ਟੈਕਸੀ 'ਚ ਘੁੰਮਾਂਗੇ ਜਾਂ ਬੱਸ ਲੈ ਕੇ ਜਾਂ ਮੈਟਰੋ ਤੇ, ਕਿਉਂਕਿ ਮੋਟਰਸਾਈਕਲ ਜਾਂ ਚਲਾਉਣਾ ਯਾਰ ਇੱਥੇ ਵਾਰੀ ਵਾਰੀ ਪਾਰਕਿੰਗ, ਫਿਰ ਹੈਲਮਟ ਜਾਂ ਸਾਂਭੋ, ਇਹੋ ਜਿਹਾ ਕੁਛ ਇੱਥੇ ਬਾਹਲਾ ਔਖਾ ਹੋ ਜੂ। ਤਾਂ ਕਰਕੇ ਇਹਨੂੰ ਕਿਸੇ ਹੋਰ ਤਰੀਕੇ ਨਾਲ ਘੁੰਮਾਂਗੇ ਆਪਾਂ। ਦੇਸੀ ਟਰਾਂਸਪੋਰਟ 'ਚ ਘੁੰਮਣ ਦਾ ਸਵਾਦ ਹੀ ਹੈ ਇੱਥੇ, ਨਾਲ ਤਾਂ ਆਰਾਮ ਨਾਲ ਵੀਡੀਓ ਬਣੀ ਜਾਊਗੀ। ਜਿਹੜੀਆਂ ਉਹ ਰੰਗ ਬਰੰਗੀਆਂ ਬੱਸਾਂ ਜਿਹੀਆਂ ਜਾ ਰਹੀਆਂ ਨੇ, ਇਹੋ ਜਿਹੀਆਂ ਬੱਸਾਂ ਤੁਹਾਨੂੰ ਸ਼੍ਰੀਲੰਕਾ 'ਚ ਦੇਖਣ ਨੂੰ ਮਿਲਣਗੀਆਂ ਜਾਂ ਫਿਰ ਸਾਊਥ ਵਾਲੇ ਪਾਸੇ। ਕਲਕੱਤੇ 'ਚ ਹਰੇਕ ਬੱਸ ਜਿੰਨੀਆਂ ਵੀ ਮੈਂ ਦੇਖ ਰਿਹਾ ਨਾ, ਜਿੰਨੀਆਂ ਵੀ ਬੱਸਾਂ ਇੱਥੋਂ ਲੰਘ ਰਹੀਆਂ ਨੇ, ਸਾਰੀਆਂ ਰੰਗ ਬਰੰਗੀਆਂ ਨੇ। ਵਧੀਆ ਕਢਾਈ ਕਢੂਈ ਕੀਤੀ ਆ, ਪੇਂਟ ਪੂੰਟ ਮਾਰਿਆ ਉਹਦੇ ਉੱਤੇ, ਐਡਵਰਟਾਈਜ਼ਮੈਂਟ ਦੇ ਵੱਡੇ ਵੱਡੇ ਪੋਸਟਰ ਲੱਗੇ ਹੋਏ ਨੇ, ਕਲਰਫੁੱਲ ਜਿਹਾ ਕੰਮ ਆ ਮਤਲਬ। ਖਾਸਾ ਟ੍ਰੈਫਿਕ ਆ ਯਾਰ, ਬਹੁਤ ਚਿਰ ਹੋ ਗਿਆ ਚੱਲੇ ਨੂੰ। ਹਜੇ ਵੀ 8 ਕਿਲੋਮੀਟਰ ਪਿਆ ਤੇ 22 ਮਿੰਟ ਦਿਖਾ ਰਿਹਾ। ਇੱਥੇ ਯਾਰ ਬੰਬੇ ਨਾਲੋਂ ਇੰਨਾ ਕੁ ਫਰਕ ਆ ਵੀ ਲੋਕ ਨਾ ਇੱਥੇ ਚੱਲੀ ਜਾਂਦੇ ਨੇ। ਮਤਲਬ ਬੰਬੇ ਦੇ ਵਿੱਚ ਤਾਂ ਐਂ ਸੀ ਯਾਰ ਵੀ ਖੜ੍ਹ ਗਏ ਤਾਂ ਖੜ੍ਹ ਗਏ, ਤੁਹਾਡੀ 15-15 ਮਿੰਟ ਲਾਈਟਾਂ ਤੇ ਵਾਰੀ ਨਹੀਂ ਆ ਰਹੀ। ਇੱਥੇ ਜਿੰਨੇ ਮਿੰਟ ਦੀਆਂ ਲਾਈਟਾਂ ਹੁੰਦੀਆਂ ਨੇ, ਉਦੋਂ ਬਾਅਦ ਤੁਹਾਡੀ ਵਾਰੀ ਆ ਜਾਂਦੀ, ਤੁਸੀਂ ਪਹਿਲੀ ਵਾਰ 'ਚ ਲਾਈਟ ਕ੍ਰਾਸ ਕਰ ਜਾਂਦੇ ਹੋ। ਆਹ ਦੇਖੋ, ਇਹੋ ਜਿਹੀ ਚੀਜ਼ ਬੰਬੇ 'ਚ ਦੇਖਣ ਨੂੰ ਨਹੀਂ ਮਿਲਦੀ, ਜਿਵੇਂ ਆਹ ਖਾਲੀ ਖਾਲੀ ਏਰੀਆ ਪਿਆ ਉੱਥੇ। ਰਾਤ ਨੂੰ 11 ਵਜੇ 12 ਵਜੇ ਵੀ ਫੁੱਲ ਇਕੱਠ ਹੁੰਦਾ ਸੀ ਉੱਥੇ। 1.6 ਕਿਲੋਮੀਟਰ ਰਹਿ ਗਿਆ ਤੇ 5 ਮਿੰਟ ਦਾ ਰਾਹ।
ਜਿਹੜੇ ਬਾਈ ਹੋਰਾਂ ਦੇ ਆਪਾਂ ਢਾਬੇ ਤੇ ਚੱਲੇ ਆ ਨਾ, ਉਹਨਾਂ ਨੇ ਮੈਨੂੰ ਲੱਗਦਾ ਵੀ ਬਹੁਤ ਚੰਗਾ ਨਾਮ ਇੱਥੇ ਕਮਾਇਆ ਹੋਇਆ। ਪਿੱਛੇ ਮੈਂ ਲਾਈਟਾਂ ਤੇ ਖੜਾ ਸੀ, ਰੈਂਡਮਲੀ ਮੇਰੇ ਕੋਲ ਬੰਦੇ ਆਏ, ਕਹਿੰਦੇ ਬਾਈ ਕਿੱਥੋਂ ਆਇਆ? ਮੈਂ ਕਿਹਾ ਪੰਜਾਬ ਤੋਂ। ਕਹਿੰਦੇ ਕਿੱਥੇ ਚੱਲਿਆ? ਮੈਂ ਕਿਹਾ ਜੀ ਇੱਥੇ ਇੱਕ ਆਜ਼ਾਦ ਹਿੰਦ ਢਾਬਾ। ਕਹਿੰਦੇ ਹਾਂ ਹਾਂ ਬਾਈ ਅਸੀਂ ਜਾਣਦੇ ਹਾਂ। ਉਦੋਂ ਬਾਅਦ ਫੇਰ ਇੱਕ ਬੰਦਾ ਹੋਰ ਆਇਆ, ਮਤਲਬ ਦੂਸਰੀਆਂ ਲਾਈਟਾਂ ਤੇ, ਤਾਂ ਉਹ ਬਾਈ ਵੀ ਜਾਣਦਾ ਸੀ ਉਹਨਾਂ ਨੂੰ। 950 ਮੀਟਰ।
इसमें कैमरा रहता है?
हाँ जी हाँ, कैमरा रहता है, इसमें वीडियो बनता है।
वीडियो?
हाँ, जैसे आपकी भी सुंदर सी शक्ल इसमें आ रही है अभी।
मोबाइल से ब्लूटूथ कनेक्ट होगा?
नहीं नहीं, इसमें मेमोरी कार्ड डलता है। हाँ, ये देखो पीछे से दिख रहा है। हाँ।
ब्लूटूथ भी दिया हुआ है?
हाँ, ब्लूटूथ भी है, ये साइड पे लगा है कान पे। ਉਹ ਆ ਜੀ ਸਾਹਮਣੇ ਆਜ਼ਾਦ ਹਿੰਦ ਹੋਟਲ। ਮੈਂ ਕਨਫਰਮ ਕਰ ਲਾਂ, ਕਈ ਵਾਰ ਕਿਤੇ ਹੋਰ ਤੇ ਨਾ ਆ ਜਾਈਏ। ਬਾਈ ਜੀ, ਸਤੀਸ਼ ਕੁਮਾਰ ਯਹਾਂ ਪੇ ਹੈ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹਾਂ, ਹੋਰ ਠੀਕ ਹੋ?
ਇੱਕਦਮ, welcome.
ਹਾਂਜੀ, ਕਿੱਥੇ ਲਾ ਦਈਏ? ਅੱਛਾ, ਇਸ ਟਾਈਮ ਅਸੀਂ,
Welcome, my brother.
ਹਾਂ, ਇਸ ਟਾਈਮ ਅਸੀਂ ਕਲਕੱਤਾ ਮੇਨ ਸੈਂਟਰ ਦੇ ਵਿੱਚ ਬੈਠੇ ਹਾਂ ਤੇ ਬਾਈ ਜੀ ਦਾ ਹੋਟਲ ਆ ਆਜ਼ਾਦ ਹਿੰਦ ਹੋਟਲ।
ਆਜ਼ਾਦ ਹਿੰਦ ਢਾਬਾ।
ਤੇ ਮੈਂ ਤੁਹਾਡੀ ਪਹਿਲਾਂ ਇਹ ਗੱਲ ਦੱਸਦਾ ਵੀ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ, ਮੈਂ ਕਿਹਾ ਚੱਲ ਮੈਂ ਕੈਮਰੇ ਤੇ ਦੱਸੂਗਾ। ਜਦੋਂ ਮੈਂ ਲਾਈਟਾਂ ਤੇ ਖੜਦਾ ਸੀ ਨਾ ਰਾਹ ਦੇ ਵਿੱਚ, ਰੈਂਡਮਲੀ ਕੋਈ ਆ ਕੇ ਮੈਨੂੰ ਪੁੱਛਦਾ ਸੀ ਵੀ ਕਿੱਥੇ ਚੱਲੇ ਹੋ? ਮੈਂ ਕਿਹਾ ਜੀ ਵੀ ਸਾਡੇ ਜਾਣਕਾਰ ਨੇ ਆਜ਼ਾਦ ਹਿੰਦ ਹੋਟਲ। ਉਹ ਕਹਿੰਦੇ ਵੀ ਹਾਂ, ਅਸੀਂ ਜਾਣਦੇ ਹਾਂ ਉਹਨਾਂ ਨੂੰ। ਮਤਲਬ ਦੋ ਤਿੰਨ ਬੰਦਿਆਂ ਨੇ ਮੈਨੂੰ ਪੁੱਛਿਆ, ਮੈਂ ਤੁਹਾਡਾ ਨਾਮ ਲਿਆ ਤੇ ਉਹ ਤੁਹਾਨੂੰ ਜਾਣਦੇ ਸੀ। ਇੱਥੋਂ ਬਾਈ ਜੀ ਦੀ ਚੜ੍ਹਾਈ ਦਾ ਪਤਾ ਲੱਗਦਾ। ਤੇ ਆਹ ਬਾਈ ਜੀ ਦੇ ਬੇਟੇ ਨੇ, ਆਕਾਸ਼ ਇਹਨਾਂ ਦਾ ਨਾਮ ਆ। ਤੇ ਆਹ ਵੀਰ ਹੋਰੀ ਹਮਜ਼ਾ ਬਾਈ। ਤੇ ਆਹ ਸਾਰਾ ਫਰੈਂਡ ਸਰਕਲ ਆ ਜੀ ਬਾਈ ਹੋਰਾਂ ਦਾ।
ਸੀਬੂ, ਉਹ ਸਾਡੇ ਪ੍ਰੈਸ ਰਿਪੋਰਟਰ ਹੈਗੇ।
ਇਹ ਕਿਹੜੇ ਜੀ? ਅੱਛਾ, ਇਹ ਪ੍ਰੈਸ ਰਿਪੋਰਟਰ ਨੇ ਜੀ। ਠੀਕ ਹੈ। ਤੇ ਸਾਰਾ ਮਤਲਬ ਫਰੈਂਡ ਸਰਕਲ ਇਕੱਠਾ ਹੋਇਆ ਤੇ ਬਾਈ ਜੀ ਆਪਣੀਆਂ ਵੀਡੀਓਜ਼ ਦੇ ਵਿੱਚ ਦੇਖਦੇ ਸੀ ਕਿ ਮੈਨੂੰ ਡੋਸਾ ਬਹੁਤ ਪਸੰਦ ਆ ਸਾਊਥ ਇੰਡੀਅਨ, ਤੇ ਜਿਵੇਂ ਮੈਂ ਇੱਥੇ ਆਇਆ ਤੇ ਨਾਲ ਦੀ ਨਾਲ ਵੀਰ ਬਾਈ ਹੋਰਾਂ ਨੇ ਆਪਣੇ ਵਾਸਤੇ ਡੋਸਾ ਤਿਆਰ ਕਰਵਾਤਾ। ਠੀਕ ਹੈ ਜੀ, ਛਕ ਲਈਏ ਹੁਣ।
ਆਪਣਾ ਸੁਰੇਸ਼।
ਅੱਛਾ, ਇਹ ਬਾਈ ਜੀ ਵੀ ਨਾਲ ਨੇ।
ਹਾਂ, ਇਹ ਹਮੇਸ਼ਾ ਨਾਲ ਰਹਿੰਦਾ ਮੇਰੇ।
ਇਹ ਹਮੇਸ਼ਾ ਨਾਲ ਤੁਹਾਡੇ। ਬਾਈ ਜੀ, ਆਪਣੀਆਂ ਇੱਥੇ ਕਿੰਨੀਆਂ ਬ੍ਰਾਂਚਾਂ ਨੇ ਇਹਦੀਆਂ ਹੋਟਲ ਦੀਆਂ?
ਆਪਣੇ 11 ਬ੍ਰਾਂਚਾਂ।
ਠੀਕ ਹੈ।
ਤੇ ਹੁਣ ਆਪਾਂ ਨਵਾਂ ਇੱਕ ਰਿਸੋਰਟ ਕੀਤਾ, ਆਜ਼ਾਦ ਹਿੰਦ ਬੀਚ ਰਿਸੋਰਟ ਮੰਦਾਰਮਨੀ।
ਠੀਕ ਹੈ ਜੀ।
ਬਹੁਤ ਵੱਡਾ, ਕਾਫੀ ਵੱਡਾ ਬਣਾਇਆ। ਤੇ ਤੁਸੀਂ ਉੱਥੇ 2 ਦਿਨ ਹਾਲਟ ਕਰਨਾ, ਉੱਥੇ ਰਹਿਣਾ ਤੁਸੀਂ।
ਬਿਲਕੁਲ ਜੀ, ਬਿਲਕੁਲ। ਕੋਈ ਨਾ, ਕੱਲ੍ਹ ਨੂੰ ਆਪਾਂ ਚੰਗੇ ਤਰੀਕੇ ਨਾਲ ਸਾਰੀ ਆਪਾਂ ਗੱਲਬਾਤ ਕਰਾਂਗੇ।
ਘੁਮਾਵਾਂਗੇ ਇੱਕਦਮ ਪੂਰਾ ਬੇਫਿਕਰ। ਹੁਣ ਆਪਦੇ ਘਰੇ ਤੁਸੀਂ ਆ ਗਏ ਹੋ।
ਨਹੀਂ, ਠੀਕ ਹੈ ਜੀ।
ਅਸੀਂ ਤੁਹਾਡੇ ਭਰਾ ਆ ਗਏ, ਤੁਸੀਂ ਭੁੱਲ ਜਾਓ ਵੀ ਘਰ ਦੀ ਚਿੰਤਾ ਨਾ ਕਰੋ।
ਬਸ।
ਤੁਹਾਡੇ ਮੰਮੀ ਡੈਡੀ ਨੂੰ ਅਸੀਂ ਕਹਿ ਰਹੇ ਹਾਂ, ਤੁਸੀਂ ਚਿੰਤਾ ਨਾ ਕਰੋ, ਭਰਾ ਸਾਡੇ ਕੋਲ ਠੀਕ ਠਾਕ ਪਹੁੰਚ ਗਿਆ ਤੇ ਅਸੀਂ ਪੂਰਾ ਉਹਨਾਂ ਦਾ ਮਾਨ ਸਨਮਾਨ ਸਤਿਕਾਰ ਸਾਰਾ ਰਹੂਗਾ।
ਠੀਕ ਹੈ ਜੀ, ਠੀਕ ਹੈ।
ਤੇ ਬਾਈ ਜੀ ਮੋਗੇ ਤੋਂ ਬਿਲੋਂਗ ਕਰਦੇ ਨੇ, ਹਨਾ?
ਹਾਂ, ਤਰਖਾਣ ਬੱਧ।
ਤਰਖਾਣ ਬੱਧ ਤੋਂ। ਠੀਕ ਹੈ ਜੀ, ਛਕ ਲਈਏ ਹੁਣ ਆਪਾਂ?
ਹਾਂਜੀ। ਹਾਂ।
ਸਾਹਮਣੇ ਗੱਡੀ ਜਾ ਰਹੀ ਹੈ ਜੀ ਮਰਸੀਡੀਜ਼ ਫੋਰਮੈਟਿਕ, ਇਹਦੇ ਵਿੱਚ ਬਾਈ ਜੀ ਬੈਠੇ ਨੇ ਤੇ ਇਹਨਾਂ ਦੇ ਮਗਰ ਮਗਰ ਫੋਲੋ ਕਰਦੇ ਆ। ਆਪਣੇ ਰਹਿਣ ਦਾ ਇੰਤਜ਼ਾਮ ਕੀਤਾ ਕਿਸੇ ਹੋਟਲ ਦੇ ਵਿੱਚ, ਉੱਥੇ ਆਪਾਂ ਚੱਲਦੇ ਆਂ ਜੀ। ਤੇ ਬਾਈ ਹੋਰੇ ਕਹਿੰਦੇ ਵੀ ਥੋੜ੍ਹਾ ਟਾਈਮ ਰੈਸਟ ਕਰੋ, ਫਿਰ ਤੁਹਾਨੂੰ ਆਪਾਂ ਆਲਾ ਦੁਆਲਾ ਘੁਮਾਉਣੇ ਆ। ਇਸ ਸਾਹਮਣੇ ਹੋਟਲ ਦੇ ਵਿੱਚ ਬਾਈ ਹੋਰਾਂ ਨੇ ਸਾਨੂੰ ਰੂਮ ਬੁੱਕ ਕਰਵਾ ਕੇ ਦੇਤਾ ਤੇ ਬਾਈ ਹੋਰੇ ਕਹਿੰਦੇ ਵੀ ਥੋੜ੍ਹਾ ਜਿਹਾ ਫਰੈਸ਼ ਹੋ ਕੇ ਆ ਜਾਓ ਤੁਸੀਂ, ਤੇ ਮੈਂ ਆਪਣਾ ਡਰਾਈਵਰ ਤੁਹਾਡੇ ਨਾਲ ਭੇਜ ਦਿੰਦਾ। ਠੀਕ ਹੈ ਜੀ। ਰਾਤ ਨੂੰ ਕਿਤੇ ਡਿਨਰ ਕਰਨ ਚੱਲਦੇ ਆ ਤੇ ਮਾੜਾ ਮੋਟਾ ਉਰਾਂ ਪਰਾਂ ਬਾਜ਼ਾਰ ਦਾ ਕਿਤੇ ਆਪਾਂ ਗੇੜਾ ਕੱਢਦੇ ਆ। ਇਸ ਟਾਈਮ ਬਾਈ ਜੀ ਆਪਦੀ ਥਾਂ ਤੇ ਨੇ ਤੇ ਵੀਰ ਹੋਰੇ ਮੈਨੂੰ ਲੈਣ ਆਏ ਸੀ। ਹੋਟਲ ਦੇ ਰੂਮ 'ਚ ਆਪਣਾ ਸਾਰਾ ਸਮਾਨ ਪਿਆ। ਨੇ ਗੱਡੀ ਭੇਜਤੀ ਸੀ ਤੇ ਮੈਨੂੰ ਇਹਨਾਂ ਦੀ ਲੋਕੇਸ਼ਨ ਤੇ ਲੈ ਕੇ ਆ ਗਿਆ। ਇਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਦਾ ਨਾਮ ਗੜ੍ਹੀ ਹੱਟ ਕਿਹਾ ਤੁਸੀਂ, ਹਨਾ? ਇੱਥੋਂ ਬਾਜ਼ਾਰ ਆ, ਨੇੜੇ ਪੈਂਦਾ ਤੇ ਜਿਹੜੇ ਵੀ ਦੂਰੋਂ ਦੂਰੋਂ ਬੰਦੇ ਆਉਂਦੇ ਨੇ, ਚਾਹੇ ਪੰਜਾਬ ਤੋਂ ਆਉਂਦੇ ਨੇ, ਉਹਨਾਂ ਵਾਸਤੇ ਸ਼ਾਪਿੰਗ ਸ਼ੂਪਿੰਗ ਕਰਨ ਨੂੰ ਤਕੜੀ ਚੀਜ਼ ਆ ਉਹ। ਤੇ ਇਹ ਇੱਕ, ਹਾਂਜੀ, ਸਾਰਾ ਬਜਟ 'ਚ ਹੁੰਦਾ ਕੰਮ।
ਸਾਰੇ ਬਜਟ,
ਤੇ ਇਹ ਬਾਈ ਜੀ ਦੀ ਇੱਕ ਹੋਰ ਬ੍ਰਾਂਚ ਆ, ਆਜ਼ਾਦ ਹਿੰਦ ਢਾਬਾ, ਆਥੈਂਟਿਕ ਪੰਜਾਬੀ ਫੂਡ। ਤੇ ਬਾਈ ਜੀ ਨੇ ਦੱਸਿਆ ਵੀ ਇਹ ਇਹਨਾਂ ਦੀ ਸਭ ਤੋਂ ਛੋਟੀ ਬ੍ਰਾਂਚ ਆ, ਤੇ ਪਰ ਇਹਨਾਂ ਦਾ ਜੀ ਇੱਥੇ ਲੱਗਦਾ, ਕਹਿੰਦੇ ਰਾਤ ਨੂੰ ਜ਼ਿਆਦਾਤਰ ਅਸੀਂ ਇੱਥੇ ਹੀ ਬਹਿੰਦੇ ਆ। ਬਾਕੀ ਆ ਸਾਰੇ ਆਨਲਾਈਨ ਮਤਲਬ ਤੁਹਾਡਾ, ਹਨਾ, ਜ਼ੋਮੈਟੋ ਜਮੂਟੋ ਤੇ ਜੁੜਿਆ ਹੋਊ ਸਾਰਾ।
ਪਾਰਸਲ, ਸਿਟਿੰਗ ਸਭ ਹੈਗੀ ਹੈ।
ਠੀਕ। ਅੱਛਾ, ਹਾਂ, ਇਹ ਜਿਹੜਾ ਇਹ ਠੰਡ ਵਾਲੇ ਟਾਈਮ 'ਚ ਇੱਥੇ ਬਹਿ ਕੇ ਖਾਣ ਦਾ ਸਵਾਦ ਹੈ ਨਾ।
ਰੋਲ ਵਗੈਰਾ ਖਾਂਦੇ।
ਹਾਂ, ਠੀਕ ਹੈ। ਇਹਨਾਂ ਬਾਈ ਜੀ ਦਾ ਨਾਮ ਹੈਗਾ ਅਮਨਦੀਪ।
ਅਮਨਦੀਪ।
ਤੇ ਇਹ ਦੇਖ ਰੇਖ ਇੱਥੋਂ ਦੀ ਇਹ ਕਰਦੇ ਨੇ, ਹਨਾ। ਬਾਈ ਜੀ, ਮੈਂ ਤੁਹਾਡਾ ਨਾਮ ਨਹੀਂ ਸ਼ਾਇਦ ਪੁੱਛਿਆ। ਸੁਰੇਸ਼, ਹਨਾ? ਸੁਰੇਸ਼ ਸਿੰਘ। ਇਹ ਬਾਈ ਜੀ ਦੇ ਪੱਕੇ ਆੜੀ ਨੇ ਤੇ 24 ਘੰਟੇ ਕਹਿ ਸਕਦੇ ਆ ਵੀ ਤੁਹਾਡੇ ਨਾਲ ਰਹਿੰਦੇ ਨੇ ਇਹ। ਅਸਲ ਦੇ ਵਿੱਚ ਆਜ਼ਾਦ ਹਿੰਦ, ਆਪਣਾ ਕੀ ਕਹਿੰਦੇ ਨੇ, ਸੁਭਾਸ਼ ਚੰਦਰ ਬੋਸ ਨੇ ਜਿਹੜੀ ਫੌਜ, ਹਾਂ, ਜਿਹੜੀ ਫੌਜ ਤਿਆਰ ਕੀਤੀ ਹੋਈ ਸੀ, ਹਨਾ, ਆਜ਼ਾਦ ਹਿੰਦ ਫੌਜ, ਉਹਦੇ ਨਾਮ ਤੇ ਰੱਖਿਆ ਹੋਇਆ। ਅੰਦਰ ਬਾਈ ਜੀ ਦਾ ਸਿਟਿੰਗ ਵੀ ਬਣਿਆ ਹੋਇਆ ਤੇ ਉੱਥੇ ਉਹਨਾਂ ਨੇ ਪੋਸਟਰ ਲਾਇਆ ਹੋਇਆ, ਤੇ ਉਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ। ਫਿਲਹਾਲ ਅਜੇ ਉੱਥੇ ਗੈਸਟ ਬੈਠੇ ਨੇ, ਖਾ ਰਹੇ ਨੇ ਖਾਣ ਪੀਣਾ, ਹਨਾ। ਬਣਾ ਲਈਏ ਮਾੜੀ ਜਿਹੀ ਵੀਡੀਓ? ਚਲੋ। ਤੁਹਾਡੀਆਂ ਇਸੇ ਸ਼ਹਿਰ ਸ਼ਹਿਰ 'ਚ ਹੀ 11 ਬ੍ਰਾਂਚਾਂ ਨੇ? ਠੀਕ ਹੈ।
ਦਿੱਲੀ ਰੋਡ ਹੈ, ਬੰਬੇ ਰੋਡ ਹੈ।
ਅੱਛਾ, ਅੰਦਰ ਖੋਲ੍ਹ ਲਈਏ? ਤੇ ਅੱਛਾ, ਉਧਰ ਸਾਹਮਣੇ ਉਹ ਨੇਤਾ ਜੀ ਦੀ ਫੋਟੋ ਲੱਗੀ ਹੋਈ ਆ ਤੇ ਇਹ ਨਾਮ ਸੀ ਉਹਨਾਂ ਦੀ ਜਿਹੜੀ ਫੌਜ ਤਿਆਰ ਕੀਤੀ ਸੀ, ਆਜ਼ਾਦ ਹਿੰਦ। ਠੀਕ ਹੈ। Founder of Indian National Army Netaji Subhash Chandra Bose. ਵਧੀਆ ਨਾਮ ਰੱਖਿਆ ਇਹਨਾਂ ਨੇ, ਨਾਲੇ ਸੂਟ ਕਰਦਾ। ਤੇ ਇਹਨਾਂ ਦਾ ਜੰਮਪਲ ਇੱਥੋਂ ਦੇ ਹੀ ਨੇ। ਬਾਕੀ ਗੱਲਾਂ ਬਾਤਾਂ ਕੱਲ੍ਹ ਨੂੰ ਬਹਿ ਕੇ ਆਰਾਮ ਨਾਲ ਕਰਾਂਗੇ ਆਪਾਂ। ਤੇ ਫਿਲਹਾਲ ਅਸੀਂ ਡਿਨਰ ਡੁਨਰ ਬਾਈ ਹੋਰਾਂ ਨਾਲ ਕਰਨ ਆਏ ਹੋਏ ਆ। ਆਹ ਦੇਖੋ।
ਠੀਕ ਹੈ। ਜਦੋਂ ਪੰਜਾਬ ਤੋਂ ਬਾਹਰ ਕਿਤੇ ਸਟੇਟਾਂ ਦੇ ਵਿੱਚ ਘੁੰਮਣ ਜਾਂਦੇ ਆ ਨਾ, ਤਾਂ ਉੱਥੇ ਖਾਣਾ ਪੀਣਾ ਪੈ ਜਾਂਦਾ। ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਸਫਾਈ ਦੀ ਚਿੰਤਾ ਹੁੰਦੀ ਆ ਵੀ ਸਫਾਈ ਕਿੰਨੀ ਕੁ ਆ ਪੰਜਾਬ ਤੋਂ ਬਾਹਰ, ਪਰ ਇੱਥੇ ਜਮਾਂ ਸਾਹਮਣੇ ਲਾਈਵ ਕਿਚਨ ਚੱਲਦੀ ਆ। ਇੱਥੇ ਜੇ ਲੋਕ ਬਹਿੰਦੇ ਵੀ ਨੇ ਤਾਂ ਸਾਹਮਣੇ ਆਪਦਾ ਖਾਣਾ ਬਣਦਾ ਉਹ ਦੇਖ ਵੀ ਸਕਦੇ ਨੇ। ਇਹ ਤੇ ਲਿਖਿਆ ਹੋਇਆ ਜੀ, "ਪਲੀਜ਼ do not disturb." ਇਹਨੂੰ ਆਪਾਂ ਕਰਦੇ ਹਾਂ ਇੱਥੇ ਟੰਗ ਦਈਏ ਤੇ ਗੇਟ ਕਰਤਾ ਬੰਦ, ਹੁਣ ਕੋਈ ਸਾਨੂੰ ਠਾਵੇ ਨਾ। ਰਾਤ ਦਾ 12:30 ਵਜੇ ਦਾ ਟਾਈਮ ਹੋ ਗਿਆ। ਡਿਨਰ ਕਰਕੇ ਆ ਗਏ, ਬਹੁਤ ਜ਼ਿਆਦਾ ਥੱਕ ਗਏ। ਇਹ ਕਮਰਾ ਜਿਹੜਾ ਤੁਸੀਂ ਪਿਛਲੇ ਪਾਸੇ ਮੇਰੇ ਦੇਖ ਰਹੇ ਹੋ, ਇਹ ਬਾਈ ਜੀ ਨੇ ਮੈਨੂੰ ਬੁੱਕ ਕਰਵਾ ਕੇ ਦਿੱਤਾ ਤੇ ਇਹ ਵੀ ਆਪਣੇ ਪੰਜਾਬੀ ਭਰਾਵਾਂ ਦਾ ਹੋਟਲ ਆ। ਸਾਰੀਆਂ ਗੱਲਾਂ ਬਾਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਕੱਲ੍ਹ ਨੂੰ ਤੁਹਾਨੂੰ ਆਪਾਂ ਇੱਥੋਂ ਦੇ ਇਤਿਹਾਸਿਕ ਸਥਾਨ ਦਿਖਾਵਾਂਗੇ। ਜਿਹੜੀਆਂ ਵੀ ਥਾਵਾਂ ਹੈਗੀਆਂ ਨੇ ਕਲਕੱਤੇ ਵਾਲੀਆਂ, ਸਾਰੀਆਂ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੇਖਾਂਗੇ। ਠੀਕ ਆ, ਹੋਰ ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਕਰਾਂਗੇ। ਇਹ ਵੀਡੀਓ 'ਚ ਥੋੜ੍ਹਾ ਜਿਹਾ ਐਂ ਵੀ ਥੱਕ ਜ਼ਿਆਦੇ ਗਏ, ਹੁਣ ਰੈਸਟ ਕਰਦੇ ਚੰਗੀ ਤਰ੍ਹਾਂ। ਕੱਲ੍ਹ ਨੂੰ ਫਿਰ ਬਹੁਤ ਕਲੀਅਰ ਖੁੱਲ੍ਹ ਕੇ ਤੁਹਾਡੇ ਨਾਲ ਆਪਾਂ ਕਰਾਂਗੇ ਸਾਰਾ ਹਿਸਾਬ ਕਿਤਾਬ ਕਲੀਅਰ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।